ਮੇਰਾ ਨਾਮ ਜਸਪਾਲ ਸਿੰਘ ਬੱਬੇ ਵਾਲੀ ਨਾ ਇਥੋਂ ਆਟੋ ਜੁਨੀਅਨ ਦਾ ਦਾਸਪੁਰ ਦਾ ਪ੍ਰਧਾਨ ਆ ਕਸ਼ਮੀਰ ਜੀ ਦਾ ਕਹਿਣਾ ਗਿਆ ਕਿ ਜਿਹੜਾ ਤੁਹਾਨੂੰ ਪ੍ਰਧਾਨ ਬਣਾਇਆ ਗਿਆ ਉਹ ਵੋਟਾਂ ਨਾਲ ਬਣਾਉਣਾ ਚਾਹੀਦਾ ਇਹ ਏਦਾਂ ਬਣਾ ਦਿੱਤਾ ਗਿਆ ਉਹਨਾਂ ਨੇ ਉਹਨਾਂ ਨੇ ਕਿਹਾ ਸਰ ਇੱਥੇ ਜਦੋਂ ਇਕੱਠ ਹੋਇਆ ਸਾਰੀ ਜੁਨੀਅਨ ਦਾ ਸਾਰੀ ਜੁਨੀਅਨ ਨੇ ਮਿਲ ਕੇ ਮੈਨੂੰ ਪ੍ਰਧਾਨ ਬਣਾਇਆ ਠੀਕ ਆ ਜੀ ਪ੍ਰਧਾਨ ਬਣਨ ਤੋਂ ਪਹਿਲਾਂ ਸਾਡਾ ਕੋਈ ਸਾਥੀ ਸੀ ਉਹਨਾਂ ਨੇ ਆਣ ਕੇ ਸਰਦਾਰ ਕਸ਼ਮੀਰ ਜੀ ਨੂੰ ਉਹਨਾਂ ਨੂੰ ਕਿਹਾ ਤੇ ਤੁਸੀਂ ਆ ਜਾਓ ਕਿਉਂਕਿ ਜੂਨੀਅਰ ਸਾਰੀ ਉਹਦੇ ਹਲਾ ਪਰ ਇਹ ਕਹਿੰਦਾ ਵੀ ਨਹੀਂ ਮੈਂ ਇਲੈਕਸ਼ਨ ਕਰਾਉਣੀ ਹੈ ਉਸ ਬੰਦੇ ਨੇ ਇਹਨੂੰ ਕਿਹਾ ਵੀ ਚਲੋ ਜੇ ਇਲੈਕਸ਼ਨ ਕਰੋ ਤਾਂ ਤੁਸੀਂ ਆਪਣੇ ਬੰਦੇ ਆਪਣੇ ਹਲ ਕਰ ਲਓ ਉਹਦੇ ਉਹਦੇ ਨਾਲ ਚੱਲ ਜਾਂਦੇ ਆ ਤੇ ਆਪਣਾ ਪ੍ਰਧਾਨ ਚੁਣ ਲਓ ਇਹ ਕਹਿੰਦੇ ਨਹੀਂ ਜੀ ਅਸੀਂ ਵੋਟਾਂ ਹੀ ਪਾਉਣੀਆਂ ਨੇ ਅਸੀਂ ਇਦਾਂ ਨਹੀਂ ਕਰਨਾ ਤੇ ਉਹ ਕਹਿੰਦੇ ਵੀ ਵੋਟਾਂ ਤੇ ਪੈ ਨਹੀਂ ਸਕਦੇ ਆ ਇਸ ਕਰਕੇ ਉਹਨਾਂ ਨੇ ਅਨੁਸਰਵਸੰਤੀ ਨਾਲ ਸਾਰੀ ਜੂਨੀਅਨ ਪ੍ਰਧਾਨ ਬਣਾ ਪਰ ਉਹ ਕਹਿੰਦੇ ਵੀ ਜਿਹੜੇ ਜਿਹੜੀ ਛੋਟੀ ਛੋਟੀ ਲਈ ਮੈਸਰ ਦੀ ਪ੍ਰਧਾਨ ਕੀਤੀ ਹੈ ਉਹਨਾਂ ਦੇ ਕਾਗਜ਼ ਵੀ ਹੈਗੇ ਆ ਪਰ ਉਹ ਕਹਿੰਦੇ ਵੀ ਇਹਨਾਂ ਕੋਲ ਕਾਗਜ਼ੀ ਵੀ ਨਹੀਂ ਆ ਸਰਦਾਰ ਜੀ ਮੇਰੀ ਇੱਕ ਗੱਲ ਆ ਜੀ ਵੇਖੋ ਕੋਈ ਵੀ ਮਾਂ ਦੇ ਪੇਟ ਚੋਂ ਜਨਮ ਲੈਂਦਾ ਜਿਹੜਾ ਤੁਰ ਨਹੀਂ ਸਕਦਾ ਵੀ ਜਦੋਂ ਆਪਾਂ ਇੱਥੇ ਬੈਠਾਂਗੇ ਅਸੀਂ 20 ਤਰੀਕ ਤੱਕ ਜਿਹੜੀ ਸਾਡੀ ਯੂਨੀਅਨ ਦੀ ਹੈਗੀ ਨਾ ਰਜਿਸਟ੍ਰੇਸ਼ਨ ਉਹ ਇੱਥੇ ਆ ਜਾਏਗੀ ਜਿਹੜਾ ਮਰਜ਼ੀ ਜਾਣ ਕੇ ਅੱਡੀ ਕੋ ਰਜਿਸਟ੍ਰੇਸ਼ਨ ਵੇਖ ਸਕਦਾ ਵਾ ਇਹਨਾਂ ਨੇ ਇਨਾਂ ਚਾਰ ਇੱਥੇ ਪ੍ਰਦਾਨਗੀ ਕੀਤੀ ਆ ਇਹਨਾਂ ਕੋ ਕੁਝ ਨਹੀਂ ਸੀ ਹੈਗਾ ਹੁਣ ਇਹਨਾਂ ਨੇ ਅਟੈਚ ਕਰਾਈ ਬਟਾਲੇ ਨਾਲ ਪਹਿਲਾਂ ਇਹਨਾਂ ਦੇ ਕੋਲ ਕੁਝ ਨਹੀਂ ਸੀ ਹੈਗਾ ਤਾਂ ਕਿ ਇਹ ਜਿਹੜਾ ਬਣਾਇਆ ਗਿਆ ਤਾਂ ਲੋਕ ਸਰਲ ਰਲ ਕੇ ਬਣਾਇਆ ਗਿਆ ਬਿਲਕੁਲ ਜੀ ਜਿਹੜੀ ਆਡੀ ਜੁਨੀਅਨ ਆ ਧਾਰੀਵਾਲ ਗਰਦਾਸਪੁਰ ਵਾਲੇ ਜਿਹੜੇ ਜਿੰਨੇ ਆਟੋ ਡਰਾਈਵਰ ਮਾਲਕ ਜਿੰਨੇ ਵੀ ਆ ਇਹਨਾਂ ਸਾਰਿਆਂ ਮੇਰੇ ਵੀਰਾਂ ਨੇ ਮੈਨੂੰ ਕੱਲੇ ਨੂੰ ਕਹਿ ਕੇ ਸਪੈਸ਼ਲ ਇਨਵਾਈਟ ਕਰਕੇ ਇਹ ਮੈਨੂੰ ਪ੍ਰਧਾਨ ਬਣਾਇਆ ਸਰਪੰਤੀ ਨਾਲ ਮੇਰਾ ਨਾਮ ਕਸ਼ਮੀਰ ਸਿੰਘ ਵਾਸੀ ਝਾਵਰ ਸਾਡੇ ਆਟੋ ਜੁਨੀਅਨ ਦਾ ਨਾਮ ਦੀ ਗਰਦਾਸਪੁਰ ਪੈਸੇਂਜਰ ਵੈਨ ਐਸੋਸੀਏਸ਼ਨ ਰਜਿਸਟਰਡ ਨੰਬਰ DIC BTL 36 of 224 225 ਇਹਦੇ ਵਿੱਚ ਸਰ ਮੈਂ ਇੱਕ ਆਪ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਸਰ ਤਕਰੀਬਨ 24-25 ਸਾਲ ਤੋਂ ਇੱਥੇ ਆਟੋ ਜੁਨੀਆ ਦਾ ਮੈਂ ਪ੍ਰਧਾਨ ਹਾਂ ਮੈਂ ਬਕਾਇਦਾ ਇਲੈਕਸ਼ਨ ਲੜ ਕੇ ਜੁਨੀਆ ਦਾ ਪ੍ਰਧਾਨ ਬਣਿਆ ਸੀ ਜੋ ਕਿ ਮੈਂ ਲੋਕਾਂ ਦੀ ਸੇਵਾ ਦੇ ਵਿੱਚ ਅਈ ਤੱਕ ਕਰ ਰਿਹਾ ਆ ਅਜੇ ਤੱਕ ਮੇਰੇ ਤੇ ਕੋਈ ਅਸੋ ਜਿਹਾ ਦਾਗ ਨਹੀਂ ਹੈ ਬਿਲਕੁਲ ਨੰਰੋਲ ਹੈ ਕੋਈ ਮੇਰੇ ਤੇ ਕੋਈ ਦਾਗ ਨਹੀਂ ਹੈ ਕਿਸੇ ਦਾ ਵੀ ਪਰ ਮੇਰੇ ਨਾਲ ਸਰ ਅੱਜ ਬਹੁਤ ਜ਼ਿਆਦਾ ਠੱਕੇ ਸਹੀ ਹੋਈ ਆ ਉਹ ਠੱਕੇ ਸਹੀ ਇਹ ਆ ਸਰ ਗੁੰਡਾਗਰਦੀ ਕੀਤੀ ਗਈ ਆਪਣੇ ਆਪ ਹਾਰ ਪਾਏ ਗਏ ਔਰ ਇਹ ਸਾਰੀ ਜੋ ਵੀ ਹੋਇਆ ਸਾਰੀ ਸਰਕਾਰੀ ਸ਼ਹਿਰ ਦੇ ਉੱਤੇ ਹੋਇਆ ਔਰ ਮੈਂ ਪ੍ਰਸ਼ਾਸਨ ਨੂੰ ਹੀ ਬੇਨਤੀ ਕੀਤੀ ਸੀ ਕਿ ਮੇਰੇ ਨਾਲ ਇਲੈਕਸ਼ਨ ਲੜੀ ਜਾਵੇ ਹਾਰ ਜਿੱਤ ਬਣੀ ਐ ਮੈਨੂੰ ਕੋਈ ਇਤਰਾਜ਼ ਨਹੀਂ ਮੈਂ ਹਾਰ ਜਾਗਾ ਮੈਂ ਜੁਨੀਆ ਦੀ ਪ੍ਰਧਾਨਗੀ ਤੋਂ ਅਸਿਫਾ ਦੇ ਦਾਂਗਾ ਮਗਰ ਉਹ ਕੰਮ ਨਹੀਂ ਹੋਇਆ ਸਰ ਅੱਜ ਇਹ ਕੰਮ ਹੋਇਆ ਵਾ ਇੱਥੇ ਬਾਹਰੋਂ ਬੰਦੇ ਬਿਲਾ ਕੇ ਕਾਫੀ ਬੰਦੇ ਬਾਹਰੋਂ ਆਏ ਜਿਨ੍ਹਾਂ ਗੁੰਡਾਗਰਦੀ ਕੀਤੀ ਇੱਥੇ ਰੱਜ ਕੇ ਔਰ ਆਪਣੇ ਆਪ ਹੀ ਪ੍ਰਧਾਨ ਉਹਨਾਂ ਚੁਣ ਲਿਆ ਔਰ ਆਪਣੇ ਆਪ ਹੀ ਹਾਰ ਪਾ ਲਿਆ ਔਰ ਇੱਥੇ ਨਜਾਇਜ਼ ਨਾਹਰੇਬਾਜੀ ਕੀਤੀ ਗਈ ਨਜਾਇਜ਼ ਮੇਰੀ ਸ਼ਾਮ ਦੇ ਬਰਖਵਾ ਬੋਲਿਆ ਗਿਆ ਔਰ ਇਹ ਜੋ ਵੀ ਹੋ ਰਿਹਾ ਇਹ ਸਰਾਸਰ ਗਲਤ ਹੈ ਇਹ ਤੋਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜੇ ਮੈਂ ਜੁਨੀਆ ਦਾ ਪ੍ਰਧਾਨ ਹੈ ਮੇਰੇ ਕੋ ਜੁਨੀਆ ਰਜਿਸਟਰਡ ਹੈ ਮੇਰੀ ਇਲੈਕਸ਼ਨ ਕਰਾਈ ਜਾਵੇ ਔਰ ਮੈਨੂੰ ਇਨਸਾਫ ਦਵਾਇਆ ਜਾਵੇ ਇਹਨਾਂ ਦੀ ਸਰ ਕੋਈ ਰਜਿਸਟ੍ਰੇਸ਼ਨ ਨਹੀਂ ਹੈ ਇਹ ਕੋਈ ਇਹਨਾਂ ਦੀ ਜੁਨੀਆ ਦੀ ਮਾਨਤਾ ਨਹੀਂ ਹੈ ਮੇਰੇ ਕੋਲ ਮੰਨਤਾ ਪੂਰੀ ਆ ਇਹਨਾਂ ਕੋਈ ਮੰਨਤਾ ਨਹੀਂ ਆ ਇਹਨਾਂ ਸਿਰਫ ਇੱਕ ਗੁੰਡਾਗਰਦੀ ਕਰਕੇ ਆਹ ਕੰਮ ਅੱਜ ਮੇਰੇ ਨਾਲ ਕੀਤਾ ਔਰ ਮੈਂ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ ਚਾਹੁੰਦਾ ਪਰ ਇਹਨਾਂ ਨੇ ਕੋਈ ਵੀ ਕਸਰ ਨਹੀਂ ਛੱਡੀ ਲੜਾਈ ਝਗੜਾ ਕਰਨ ਤੋਂ ਬਾਅਦ 12 ਬੰਦੇ ਲਿਆਂਦੇ ਜਿਹੜੇ ਜੂਨੀਅਰ ਦੇ ਮੈਂਬਰ ਇੱਥੇ ਹੈਗੇ ਸੀ ਜਿਹੜੇ ਜੂਨੀਅਰ ਦੇ ਡਰਾਈਵਰ ਮੈਂਬਰ ਜਾਂ ਮਾਲਕ ਚੱਲਦੇ ਸੀ ਉਹ ਉਹ ਵੀ ਬੰਦੇ ਹੈਗੇ ਸੀ ਪਰ ਇਹਨਾਂ ਬਾਹਰੋਂ ਆਣ ਕੇ ਧੱਕੇਸ਼ਾਹੀ ਕਰਕੇ ਆਪਣੇ ਆਪ ਹੀ ਪ੍ਰਧਾਨ ਬਣਾ ਕੇ ਆਪਣੇ ਆਪ ਹੀ ਹਾਰ-ਪਾ ਕੇ ਆਪਣੇ ਆਪ ਹੀ ਨਾਰੇ ਬਾਜੀ